ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਕੱਲ੍ਹ ਦੀ ਵੀਡੀਓ ਹੈ ਇਹ, ਸਵੇਰ ਦੇ 6:30 ਦਾ ਟਾਈਮ ਆ ਤੇ ਪਹਿਲੀ ਚਾਹ ਪੀ ਰਹੇ ਸੀ ਸਵੇਰ ਦੀ। ਨਾਲ ਨਾਲ ਬਸ ਸਬਜ਼ੀ ਦੀ ਤਿਆਰੀ ਕਰ ਰਹੀ ਸੀ, ਸਬਜ਼ੀ ਬਣਾਉਣੀ ਸੀ ਤੋਰੀਆਂ, ਤੇ ਮੈਂ ਤੋਰੀਆਂ ਛਿੱਲ ਰਹੀ ਸੀ। ਪ੍ਰਭ ਮੇਰੇ ਕੋਲੇ ਬੈਠੀ ਸੀ, ਕਹਿੰਦੀ ਕਟਿੰਗ ਮੈਂ ਕਰ ਦੂੰਗੀ ਮੰਮਾ। ਤੇ ਰਾਤ ਨੂੰ ਤਾਂ ਹੁਣ 2 ਦਿਨ ਹੋ ਗਿਆ ਮੌਸਮ ਠੰਡਾ ਹੋ ਜਾਂਦਾ, ਤੇ ਸਵੇਰ ਵੇਲੇ ਜਦੋਂ ਕੰਮ ਕਰਦੇ ਨੂੰ ਪਤਾ ਨਹੀਂ ਗਰਮੈਸ਼ ਆਉਂਦੀ ਹੈਗੀ, ਮੀਂਹ ਪਿਆ ਕਰਕੇ। ਤੇ ਹੁਣ ਰਾਤ ਨੂੰ ਇੱਥੇ ਪੋਰਚ ਦੇ ਵਿੱਚ ਪੈ ਜਾਂਦੇ ਤੇ ਠੰਡ ਬਹੁਤ ਲੱਗਦੀ ਹੈਗੀ। ਤੇ ਪ੍ਰਭ ਜਦੋਂ ਨਾਲ ਇੱਦਾਂ ਸਬਜ਼ੀ ਕੱਟਣ ਲੱਗ ਜਾਂਦੀ, ਕੰਮ ਤਾਂ ਚਲੋ ਹੋ ਜਾਂਦਾ ਨਾਲ ਦੋ ਜਣ ਦਾ ਰਲ ਕੇ ਛੇਤੀ ਵੀ ਹੋ ਜਾਂਦਾ, ਤੇ ਨਾਲ ਉਹ ਚੌੜ 'ਚ ਪੈ ਜਾਂਦੀ ਆ ਤੋਰੀਆਂ ਮੁੜੀਆਂ ਜਿਹੀਆਂ ਦੇਖ ਕੇ ਵਿੱਚੋਂ, ਤੇ ਇਹਦਾ ਇਹ ਜੇ ਬਣਦਾ, ਇਹਦਾ ਫਲਾਨੀ ਚੀਜ਼ ਬਣਦੀ ਕਹਿ ਜਾਂਦੀ ਆ। ਛੋਟੀਆਂ ਮੋਟੀਆਂ ਗੱਲਾਂ ਬਸ ਇੱਥੇ ਲੱਗੇ ਰਹੇ ਆ, ਆਪਸ ਵਿੱਚ ਦੀ ਕਰੀ ਜਾਂਦੇ ਹਾਂ। ਬਹੁਤ ਘੱਟ ਮੌਕਾ ਮਿਲਦਾ ਸਵੇਰ ਦੀ ਪਹਿਲੀ ਚਾਹ ਤਾਂ ਇਕੱਠੇ ਬੈਠ ਕੇ ਪੀਣ ਦਾ, ਕਿਉਂਕਿ ਅੱਗੇ ਪਿੱਛੇ ਕਰਕੇ ਸਾਰੇ ਕੋਈ ਪਹਿਲਾਂ ਉੱਠ ਖੜ੍ਹਦਾ, ਕੋਈ ਮਗਰ ਉੱਠ ਖੜ੍ਹਦਾ। ਤੇ ਮੈਂ ਵੀ ਹਜੇ ਚਾਹ ਪੀਤੀ ਨਹੀਂ ਸੀ, ਪਾ ਕੇ ਰੱਖ ਲਈ ਸੀ ਆਪਣੀ ਚਾਹ ਵੀ। ਅੱਜ ਕੰਮ ਥੋੜ੍ਹਾ ਜਿਹਾ ਸਲੋ ਹੀ ਚੱਲ ਰਿਹਾ। ਕਦੇ ਕਦੇ ਐਂ ਹੁੰਦਾ ਵੀ ਚਲੋ ਜਲਦੀ ਜਲਦੀ ਕੰਮ ਨਿਬੇੜ ਲਈਏ, ਤੇ ਕਦੇ ਐਂ ਹੁੰਦਾ ਵੀ ਚੱਲ ਕਰ ਲਾਂਗੇ, ਹੌਲੀ ਹੌਲੀ ਕਰ ਲਾਂਗੇ। ਆਪ ਹੀ ਕਰਨਾ ਗਾ, ਭਾਵੇਂ ਹੌਲੀ ਕਰ ਲਈਏ ਤੇ ਭਾਵੇਂ ਜਲਦੀ ਕਰ ਲਈਏ। ਕਈ ਵਾਰੀ ਵੈਸੇ ਹੀ ਹੋ ਜਾਂਦਾ ਸਰੀਰ ਨੂੰ ਵੀ ਚਲੋ ਕਰ ਲਾਂਗੇ ਹੌਲੀ ਹੌਲੀ। ਵੈਸੇ ਮੈਂ ਸੁਬਾਹ ਝਾੜੂ ਲਗਾ ਕੇ, ਉਸ ਤੋਂ ਬਾਅਦ ਨਹਾ ਕੇ ਧੂਫ ਜੁੱਤ ਲਗਾ ਕੇ ਤੇ ਚਾਹ ਤਾਂ ਮੈਂ ਫੇਰ ਹੀ ਬਣਾਈ ਸੀਗੀ। ਇੱਕ ਅੱਜ ਮੈਨੂੰ ਆਇਆ ਸੀ ਵੀ ਕੱਪੜੇ ਨਹੀਂ ਧੋਂਦੀ ਮੈਂ, ਤਾਂ ਕਰਕੇ ਬਸ ਕੰਮ ਵੀ ਸਲੋਅ ਕਰ ਰਹੀ ਸੀਗੀ ਵੀ ਰੋਟੀ ਟੁੱਕ ਦਾ ਹੀ ਕਰਨਾ ਤੇ ਉਸ ਤੋਂ ਬਾਅਦ ਪੋਚਾ ਲਗਾਉਣਾ ਹੋਊਗਾ। ਆਪਣੇ ਕੋਲੇ ਮੈਕ ਵਗੈਰਾ ਦਾ ਪ੍ਰਬੰਧ ਹੈ ਨਹੀਂ ਗਾ, ਤੇ ਨਹੀਂ ਆਪਾਂ ਤੁਹਾਨੂੰ ਦਿਖਾ ਦਈਏ ਛੋਟੀ ਛੋਟੀਆਂ ਗੱਲਾਂ ਜਿਹੜੇ ਬੱਚੇ ਕਰਦੇ ਆ, ਤੇ ਉਹ ਵੀ ਸੁਣਾ ਕੇ ਹੌਲੀ ਹੌਲੀ ਕਰਾਂਗੇ ਇੰਤਜ਼ਾਮ। ਜਿਹੜਾ ਮੇਰੇ ਕੋਲੇ ਫੋਨ ਆ ਤੇ ਇਹ 'ਤੇ ਮੈਕ ਲੱਗਦਾ ਨਹੀਂ ਗਾ, ਤੇ ਫਿਰ ਜਿੰਨਾ ਚਿਰ ਮੈਕ ਵਾਲਾ ਆਪਣੇ ਕੋਲੇ ਫੋਨ ਨਹੀਂ ਆਉਂਦਾ, ਜਿੰਨਾ ਚਿਰ ਥੋੜ੍ਹਾ ਜਿਹਾ ਵਧੀਆ, ਤੇ ਉਨਾ ਚਿਰ ਆਪਾਂ ਵੋਇਸ ਓਵਰ ਹੀ ਕਰਾਂਗੇ। ਵੈਸੇ ਜਦੋਂ ਪਰਮਾਤਮਾ ਨੂੰ ਮਨਜ਼ੂਰ ਹੋਇਆ ਤੇ ਫੋਨ ਤਾਂ ਉਹਦੀ ਆਉਣਾ ਗਾ, ਤੇ ਉਦੋਂ ਬਾਅਦ ਆਪਾਂ ਵੋਇਸ ਓਵਰ ਘੱਟ ਕਰਿਆ ਕਰਾਂਗੇ। ਆਪਾਂ ਜੋ ਆਵਾਜ਼ ਨਾਲ ਆਪਾਂ ਗੱਲਾਂ ਕਰ ਰਿਹਾ ਕਰਾਂਗੇ, ਕੰਮ ਧੰਦੇ ਕਰਦੇ, ਤੇ ਉਹ ਤੁਹਾਨੂੰ ਸੁਣਾਇਆ ਕਰਾਂਗੇ। ਬੱਚਿਆਂ ਦੇ ਵੀ ਆਪਸ ਵਿੱਚ ਦੀ ਕੀ ਗੱਲ ਕਰਦੇ ਆ ਇਹ। ਵੈਸੇ ਤਾਂ ਇਹ ਕੈਮਰੇ ਸਾਹਮਣੇ ਜ਼ਿਆਦਾ ਆਉਂਦੇ ਨਹੀਂ ਗੇ, ਤਾਂ ਕਰਕੇ ਮੈਨੂੰ ਸਾਰੀ ਵੋਇਸ ਓਵਰ ਕਰਨੀ ਪੈਂਦੀ ਹੈਗੀ। ਜੇ ਤਾਂ ਮੈਕ ਵਗੈਰਾ ਹੋਵੇ ਤਾਂ ਵੋਇਸ ਨਾਲ ਦੀ ਨਾਲ ਲੱਗ ਜਾਂਦੀ ਹੈਗੀ। ਆਪਸ ਵਿੱਚ ਦੀ ਤਾਂ ਇਹ ਬਹੁਤ ਜ਼ਿਆਦਾ ਮਸਤੀ ਕਰਦੇ ਛੋਟੀਆਂ ਛੋਟੀਆਂ ਗੱਲਾਂ ਦੀ, ਇਹ ਨਾਲ ਖੇਡ ਪੈ ਜਾਂਦੀ ਜਦੋਂ ਕੋਈ ਕੰਮ ਕਰਦੀ ਹੈਗੀ। ਮੈਂ ਇਹਨੂੰ ਕਿਹਾ ਵੀ ਤੂੰ ਕੰਮ ਘੱਟ ਕਰਦੀ, ਖੇਡਾਂ ਖੇਡਦੀ। ਕਹਿੰਦੀ ਇਹ ਚੀਜ਼ ਹੀ ਕਹਿੰਦੀ ਖੇਡਾਂ ਵਾਲੀ ਹੈ ਤੋਰੀਆਂ ਦਾ। ਕਹਿੰਦੀ ਹੈ ਕਿ ਵੀ ਇਹ ਜਦੋਂ ਕਟਿੰਗ ਕਰਦੀ ਉਹਨਾਂ ਦੇ ਪੀਸ ਚਾਰ ਚਾਰ ਕਰਕੇ ਵਿਚਾਲਿਓਂ ਤੇ ਫਿਰ ਕਟਿੰਗ ਕਰਦੀ ਹੈਗੀ।
ਨਾਲ ਨਾਲ ਸਬਜ਼ੀ ਦੀ ਤਿਆਰੀ ਹੋ ਜੂਗੀ। ਬਸ ਚਾਹ ਪੀਂਦੇ ਪੀਂਦੇ ਮੈਂ ਛਿੱਲ ਕੇ ਰੱਖ ਦਿੰਦੀ, ਪ੍ਰਭ ਕਟਿੰਗ ਕਰ ਦੂਗੀ। ਤੋਰੀਆਂ ਨੂੰ ਵੈਸੇ ਬਣਨ ਨੂੰ ਟਾਈਮ ਤਾਂ ਨਹੀਂ ਲੱਗਦਾ ਗਾ, ਬਸ ਇਹਦਾ ਥੋੜ੍ਹਾ ਜਿਹਾ ਕਟਿੰਗ 'ਤੇ ਟਾਈਮ ਲੱਗ ਜਾਂਦਾ ਗਾ। ਬਾਕੀ ਸਵੇਰ ਵੇਲੇ ਮੌਸਮ ਥੋੜ੍ਹਾ ਜਿਹਾ ਠੀਕ ਹੁੰਦਾ, ਜਿਵੇਂ ਜਿਵੇਂ ਧੁੱਪ ਚੜ੍ਹ ਜਾਂਦੀ ਆ ਅਤੇ ਉਵੇਂ ਉਵੇਂ ਕੰਮ 'ਚ ਮਨ ਵੀ ਨਹੀਂ ਲੱਗਦਾ ਗਾ। ਅਤੇ ਸਵੇਰ ਵੇਲੇ ਐਂ ਹੁੰਦਾ ਵੀ ਚਲੋ 10 ਮਿੰਟ ਇਕੱਠੇ ਬੈਠੇ ਆ ਅਤੇ ਗੱਲਾਂ ਬਾਤਾਂ ਵੀ ਹੋ ਜਾਂਦੀਆਂ, ਕਿਉਂਕਿ ਇਸ ਤੋਂ ਬਾਅਦ ਤਾਂ ਟਾਈਮ ਵੀ ਨਹੀਂ ਲੱਗਦਾ ਗਾ। ਕੰਮਾਂ ਵਾਲੇ ਕੰਮਾਂ 'ਤੇ ਚਲੇ ਜਾਂਦੇ ਆ, ਭਰਾ ਸਕੂਲ ਚਲੀ ਜਾਂਦੀ, ਮੈਂ ਇਕੱਲੀ ਰਹਿ ਜਾਂਦੀ ਹੈਗੀ। ਲਓ ਜੀ, ਸਬਜ਼ੀ ਦੀ ਕਟਿੰਗ ਕਰ ਲਈਏ, ਨਾਲੇ ਚਾਹ ਪੀ ਲਈਏ ਅਤੇ ਉਸ ਤੋਂ ਬਾਅਦ ਬਸ ਲਾਉਣੇ ਆ ਤੜਕਾ, ਕਿਉਂਕਿ ਹੁਣ ਰੋਟੀ ਸਬਜ਼ੀ ਤਾਂ ਹੀ ਕਰਨਾ। ਪ੍ਰਭ ਚੌੜ ਕਰ ਰਹੀ ਸੀ, ਉਹਦੇ 4 ਪੀਸ ਕਰ ਲਏ ਸੀ ਨਾ ਤੋਰੀ ਦੇ ਵਿਚਾਲੇ ਕਟਿੰਗ ਕਰਕੇ। ਚਾਹ ਪੀ ਕੇ ਅਤੇ ਬਸ ਉਸ ਤੋਂ ਬਾਅਦ ਲਾਵਾਂਗੇ ਸਬਜ਼ੀ ਨੂੰ ਤੜਕਾ। ਇੱਕ ਵਾਰੀ ਜਦੋਂ ਝਾੜੂ ਨਿਕਲਿਆ ਹੁੰਦਾ ਅਤੇ ਉਦੋਂ ਵੈਸੇ ਵੀ ਐਂ ਹੋ ਜਾਂਦਾ ਵੀ ਚਲੋ ਪੋਚਾ ਹੀ ਲਗਾਉਣਾ ਹੋਊਗਾ, ਵੀ ਕੰਮ ਹੋ ਜਾਣਗੇ। ਬਾਕੀ ਵਾਸ਼ਿੰਗ ਮਸ਼ੀਨ ਤਾਂ ਅੱਜ ਮੈਂ ਨਹੀਂ ਲਗਾਉਂਦੀ ਗੀ। ਹੁਣ ਵਾਰੀ ਆ ਗਈ ਹੈ ਸਬਜ਼ੀ ਨੂੰ ਤੜਕਾ ਲਾਉਣ ਦੀ। ਪਿਆਜ਼ ਮੈਂ ਵਿੱਚੇ ਕੱਟ ਲਏ ਸੀ ਇਹਦੇ ਦੋ, ਅਲੱਗ ਤੜਕਾ ਨਹੀਂ ਲਾਉਂਦੀ ਗੀ ਤੋਰੀਆਂ ਨੂੰ। ਤੇਲ ਪਾ ਲੈਂਦੇ ਸਰ੍ਹੋਂ ਦਾ, ਅਤੇ ਅੱਜ ਜੀਰਾ ਤਾਂ ਹੈ ਹੀ ਨਹੀਂ ਗਾ, ਹਜੇ ਰਾਸ਼ਨ ਲਿਆਉਣ ਵਾਲਾ ਪਿਆ ਗਾ, ਨਹੀਂ ਤਾਂ ਜੀਰੇ ਦਾ ਤੜਕਾ ਲਾਉਣੀ ਹੁੰਦੀ ਹੈਗੀ। ਅਤੇ 2 ਪਿਆਜ਼ ਕੱਟ ਲਏ ਸੀ ਬਸ ਵਿੱਚ। ਤੇਲ ਗਰਮ ਹੋ ਗਿਆ ਸੀਗਾ ਅਤੇ ਬਿਨਾਂ ਮਸਾਲਿਆਂ ਤੋਂ ਕੇਰਾ ਆਪਾਂ 5 ਮਿੰਟ ਇਸੇ ਤਰ੍ਹਾਂ ਇਹਨਾਂ ਨੂੰ ਭੁੰਨ ਲਾਂਗੇ ਤੇਲ ਦੇ ਵਿੱਚ। ਢੱਕ ਕੇ ਮੈਂ ਇਹਨੂੰ ਪਕਾ ਲੂੰਗੀ, ਉਨੇ ਚਿਰ 'ਚ ਮੈਂ ਆਟਾ ਗੁੰਨ ਲੂੰਗੀ ਅਤੇ ਮਸਾਲੇ ਆਪਾਂ ਬਾਅਦ ਦੇ ਵਿੱਚ ਪਾਵਾਂਗੇ ਅਤੇ ਲਸਣ ਵੀ ਥੋੜ੍ਹਾ ਰੁੱਕ ਕੇ ਪਾਵਾਂਗੇ ਇਸ ਦੇ ਵਿੱਚ। ਲਸਣ ਮੈਂ ਛਿੱਲ ਕੇ ਰੱਖ ਲਈ ਸੀ ਅਤੇ ਪਰ ਬਾਅਦ ਦੇ ਵਿੱਚ ਆਪਾਂ ਕੁੱਟ ਕੇ ਲਸਣ ਨੂੰ ਫਿਰ ਪਾਵਾਂਗੇ। ਤੋਰੀਆਂ 'ਚ ਪਾਣੀ ਪਾਉਣ ਦੀ ਜ਼ਰੂਰਤ ਤਾਂ ਨਹੀਂ ਹੁੰਦੀ ਗੀ ਇਹ 'ਚ, ਕਿਉਂਕਿ ਆਪ ਹੀ ਪਾਣੀ ਛੱਡ ਦਿੰਦੀਆਂ ਇਹ ਜਦੋਂ ਆਪਾਂ ਪਾਉਣੇ ਹੈਗੇ, ਸਬਜ਼ੀ ਬਣਾਉਣੇ ਆ ਇਹਦੀ। ਅਤੇ 5 ਕੁ ਮਿੰਟ ਹੋ ਗਏ ਸੀਗੇ ਇਸ ਨੂੰ ਪੱਕ ਰਹੀ ਨੂੰ, ਮੈਂ ਆਟਾ ਵੀ ਗੁੰਨ ਲਿਆ ਸੀਗਾ। ਹੁਣ ਇਸ ਦੇ ਵਿੱਚ ਲਸਣ ਪਾ ਦੂੰਗੀ ਮੈਂ, 4-5 ਕਲੀਆਂ ਲਸਣ ਦੀਆਂ ਪਾ ਦੂੰਗੀ, ਜ਼ਿਆਦਾ ਤਾਂ ਨਹੀਂ। ਬਹੁਤ ਸਿੰਪਲ ਤਰੀਕੇ ਦੇ ਨਾਲ ਬਣਾਉਣੀ ਹੁੰਦੀ ਹੈ ਤੋਰੀਆਂ ਦੀ ਸਬਜ਼ੀ ਮੈਂ, ਅਤੇ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਬਣਦੀ ਇਹ। ਇਸ ਨੂੰ ਕੋਈ ਜ਼ਿਆਦਾ ਤੜਕੇ ਲਾਉਣ ਦੀ ਜ਼ਰੂਰਤ ਨਹੀਂ ਹੁੰਦੀ। ਨਾ ਲਸਣ ਪਾ ਦਾਂਗੇ ਅਤੇ ਨਾ ਮਸਾਲੇ ਪਾ ਦਾਂਗੇ ਇਹਦੇ ਵਿੱਚ। ਲਸਣ ਜਦੋਂ ਇਸ ਤਰ੍ਹਾਂ ਕੁੱਟ ਕੇ ਪਾਉਣੇ ਆ ਤਾਂ ਇਸਦਾ ਫਲੇਵਰ ਬਹੁਤ ਵਧੀਆ ਆਉਂਦਾ ਗਾ ਤੋਰੀਆਂ ਦੇ ਵਿੱਚ। ਵੈਸੇ ਕਦੇ ਮਨ ਕਰਦਾ ਕਈ ਵਾਰੀ ਪਹਿਲਾਂ ਤੜਕਾ ਲਾ ਕੇ ਵੀ ਬਣਾ ਲੈਂਦੀ ਹੁੰਦੀ ਹਾਂ, ਅਤੇ ਪਰ ਜ਼ਿਆਦਾਤਰ ਤਾਂ ਮੈਂ ਇਸੇ ਤਰ੍ਹਾਂ ਹੀ ਬਣਾਉਣੀ ਹੁੰਦੀ ਹੈਗੀ ਤੋਰੀਆਂ ਨੂੰ।
ਮਸਾਲੇ ਪਾ ਦਿੰਦੇ ਹੈਗੇ। ਮਸਾਲੇ ਪਾ ਕੇ ਅਤੇ ਉਸ ਤੋਂ ਬਾਅਦ ਬਸ ਜ਼ਿਆਦਾ ਟਾਈਮ ਨਹੀਂ ਲੱਗਦਾ ਗਾ ਸਬਜ਼ੀ ਨੂੰ ਪੱਕਣ ਨੂੰ। ਹਲਦੀ ਪਾ ਦੂੰਗੀ, ਲਾਲ ਮਿਰਚ ਅਤੇ ਨਮਕ। ਮਸਾਲੇ ਵੀ ਬਸ ਆਪਾਂ ਬੇਸਿਕ ਜਿਹੇ ਮਸਾਲੇ ਪਾਵਾਂਗੇ ਆਪਣੇ ਜਿਹੜੇ ਘਰ 'ਚ ਹੁੰਦੇ ਹੈਗੇ, ਜ਼ਿਆਦਾ ਕੋਈ ਮਸਾਲੇ ਨਹੀਂ ਪਾਉਂਦੇ ਇਸ ਦੇ ਵਿੱਚ, ਕਿਉਂਕਿ ਸਾਰਾ ਟੇਸਟ ਇਹਦਾ ਆਪਾਂ ਇਸ ਦੇ ਵਿੱਚ ਦੁੱਧ ਅਤੇ ਮਲਾਈ ਪਾਵਾਂਗੇ ਅਤੇ ਉਹਦੇ ਨਾਲ ਹੀ ਆਉਣਾ ਗਾ। ਵੈਸੇ ਕਈ ਤਾਂ ਦੁੱਧ ਤੋਂ ਬਿਨਾਂ ਬਣਾਉਂਦੇ ਆ ਕੱਦੂ ਤੋਰੀਆਂ ਅਤੇ ਪਰ ਸਾਡੇ ਤਾਂ ਖਾਂਦੇ ਨਹੀਂ, ਸਾਨੂੰ ਆਦਤ ਹੀ ਬਣੀ ਵੀ ਸ਼ੁਰੂ ਤੋਂ ਹੀ। ਜਿਵੇਂ ਬਚਪਨ ਤੋਂ ਵੀ ਮੈਂ ਵੀ ਇਹੀ ਦੇਖਿਆ ਵਾ ਵੀ ਸਾਡੇ ਹੁਣ ਪੇਕੇ ਘਰ ਵੀ ਮੇਰੇ ਅਤੇ ਦੁੱਧ ਪਾ ਕੇ ਹੀ ਬਣਾਉਂਦੇ ਸੀਗੇ ਕੱਦੂ ਤੋਰੀਆਂ, ਅਤੇ ਉਵੇਂ ਮੈਂ ਬਣਾਉਣ ਲੱਗ ਗਈ ਸੀ ਅਤੇ ਹੁਣ ਬੱਚਿਆਂ ਨੂੰ ਵੀ ਉਵੇਂ ਆਦਤ ਪਈ ਵੀ ਆ, ਖਾਂਦੇ ਨਹੀਂ ਗੇ ਇਹ। ਹਜੇ ਕੱਦੂ ਤਾਂ ਕਦੇ ਕਦਾਈ ਖਾ ਲੈਂਦੇ ਦੁੱਧ ਤੋਂ ਬਿਨਾਂ ਅਤੇ ਤੋਰੀਆਂ ਤਾਂ ਨਹੀਂ ਖਾਂਦੇ ਬਿਲਕੁਲ ਵੀ। ਇਹ ਤਾਂ ਅਰਮਾਨ ਨੇ ਮੈਨੂੰ ਰਾਤ ਹੀ ਕਹਿ ਤਾ ਸੀ ਦੇਖ ਕੇ, ਕਹਿੰਦਾ ਮੰਮਾ ਤੋਰੀਆਂ ਬਣਾਇਓ ਤਾਂ ਦੁੱਧ 'ਤੇ ਮਲਾਈ ਪਾ ਕੇ ਬਣਾਇਓ ਦੋਨੋਂ ਚੀਜ਼ਾਂ। ਸਬਜ਼ੀ ਬਣ ਗਈ ਸੀ ਅਤੇ ਹੁਣ ਇਸ ਦੇ ਵਿੱਚ ਦੁੱਧ ਪਾ ਦੂੰਗੀ, ਇੱਕ ਕੌਲੀ ਇਸ ਦੇ ਵਿੱਚ ਮਲਾਈ ਪਾ ਦੂੰਗੀ। ਕਹਾਵਤ ਬਣੀ ਵੀ ਹੈ ਵੈਸੇ ਵੀ, ਕਹਿ ਦਿੰਦੇ ਆ ਘਿਓ ਬਣਾਵੇ ਤੋਰੀਆਂ ਤੇ ਵੱਡੀ ਨੂੰਹ ਦਾ ਨਾਂ। ਸਾਰਾ ਟੇਸਟ ਹੀ ਇਹਦਾ ਮਲਾਈ ਅਤੇ ਦੁੱਧ ਦੇ ਨਾਲ ਆਉਣਾ ਗਾ। ਹੁਣ ਆਪਾਂ ਇਸ ਨੂੰ ਇੱਕ ਉਬਾਲ ਦੇ ਲਾਂਗੇ ਦੁੱਧ ਪਾ ਕੇ ਅਤੇ ਬਸ ਉਸ ਤੋਂ ਬਾਅਦ ਗੈਸ ਕਰ ਦੂਗੀ ਬੰਦ ਅਤੇ ਰੋਟੀ ਵੀ ਲੱਗ ਜੂਗੀ। ਮੈਂ ਲੱਸੀ ਬਣਾਉਣੀ ਆ ਉਸ ਤੋਂ ਪਹਿਲਾਂ ਅਤੇ ਲੱਸੀ ਬਣਾ ਕੇ ਅਤੇ ਫੇਰ ਹੀ ਰੋਟੀ ਲੱਗੂਗੀ। ਸਬਜ਼ੀ ਨੂੰ ਵੈਸੇ ਤਾਂ ਦੁੱਧ ਨੂੰ ਉਬਾਲ ਦੇ ਕੇ ਰੱਖਿਆ ਹੁੰਦਾ ਅਤੇ ਪਰ ਜੇ ਇੱਕ ਵਾਰੀ ਆਪਾਂ ਸਬਜ਼ੀ 'ਚ ਪਾਇਆ ਹੁੰਦਾ ਜਦੋਂ ਅਤੇ ਉਬਾਲ ਦਿੰਦੇ ਹਾਂ ਤਾਂ ਸਬਜ਼ੀ ਖਰਾਬ ਨਹੀਂ ਹੁੰਦੀ ਗੀ। ਦਿਨੇ ਟਿਫਨ ਦੇ ਵਿੱਚ ਲੈ ਕੇ ਜਾਂਦੇ ਇਹ। ਸਬਜ਼ੀ ਤੁਸੀਂ ਦੇਖ ਹੀ ਸਕਦੇ ਹੋ, ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਬਣੀ ਸੀ। ਵੈਸੇ ਕੱਦੂ ਨਾਲੋਂ ਜ਼ਿਆਦਾ ਮੈਨੂੰ ਤੋਰੀਆਂ ਵਧੀਆ ਲੱਗਦੀਆਂ ਖਾਣ ਦੇ ਵਿੱਚ, ਕੱਦੂ ਮੈਨੂੰ ਕੋਈ ਖਾਸ ਪਸੰਦ ਨਹੀਂ ਗਾ ਖਾਣ ਦੇ ਵਿੱਚ। ਉਸ ਤੋਂ ਬਾਅਦ ਬਸ ਲੱਸੀ ਬਣਾ ਕੇ ਰੱਖ ਲਈ ਸੀਗੀ ਅਤੇ ਰੋਟੀ ਬਣਾ ਦਿੰਦੇ ਹੈਗੇ। ਰੋਟੀ ਬਣਾਉਣ 'ਤੇ ਵੀ ਅੱਧਾ ਪੌਣਾ ਘੰਟਾ ਮੈਨੂੰ ਲੱਗ ਹੀ ਜਾਂਦਾ, ਅੱਧਾ ਘੰਟਾ ਤਾਂ ਲੱਗ ਹੀ ਜਾਂਦਾ ਗਾ, ਕਿਉਂਕਿ ਐਂ ਆ ਵੀ ਨਾਲ ਦੁਪਹਿਰ ਦਾ ਵੀ ਹੋ ਜਾਂਦਾ ਰੋਟੀ ਦਾ। ਹੁਣ ਟਿਫਨ ਜਾਂਦੇ ਹੈਗੇ ਅਤੇ ਉਹਨਾਂ ਦੀ ਤਾਂ ਦੋ ਜਣਿਆਂ ਦੀ ਤਾਂ ਦੁਪਹਿਰ ਦੀ ਰੋਟੀ ਵੀ ਨਾਲ ਹੀ ਬਣ ਜਾਂਦੀ ਹੈਗੀ। ਕਿੱਥੇ ਐਂ ਹੁੰਦਾ ਵੀ ਇਕੱਲੇ ਸਵੇਰ ਦੀ ਰੋਟੀ ਬਣਾਉਣੀ ਆ ਅਤੇ ਟਾਈਮ ਘੱਟ ਲੱਗਦਾ ਗਾ। ਬਸ ਐਂ ਆ ਵੀ ਚਲੋ ਨਾਲ ਦੁਪਹਿਰ ਦਾ ਵੀ ਕੰਮ ਨਿਬੜ ਜਾਂਦਾ। ਫਿਰ ਪ੍ਰਭ ਦੇ ਵੀ ਵੈਸੇ ਦੋ ਫੁਲਕੇ ਨਾਲ ਲਾਹ ਕੇ ਰੱਖ ਹੀ ਦਿੰਦੀ ਹੁੰਦੀ ਹਾਂ ਦੁਪਹਿਰ ਦੇ ਹੁਣ ਮੈਂ, ਕਿਉਂਕਿ 12 ਕੁ ਵਜੇ ਚਲੀ ਜਾਂਦੀ ਹੁੰਦੀ ਆ ਉਹ, ਅਤੇ ਉਸ ਤੋਂ ਬਾਅਦ ਬਸ ਆਪਣੇ ਲਈ ਬਣਾਉਣੀ ਹੁੰਦੀ ਹੈ ਦਿਨੇ ਮੈਂ ਰੋਟੀ।
ਜਿਹੜੇ ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਆ ਜੀ, ਆਪਾਂ ਨੂੰ ਫੁੱਲ ਸਪੋਰਟ ਕਰਦੇ ਆ, ਸੋਹਣੇ ਸੋਹਣੇ ਕਮੈਂਟ ਕਰਦੇ ਆ, ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ। ਇਸੇ ਤਰ੍ਹਾਂ ਆਪਣਾ ਪਿਆਰ ਅਤੇ ਸਾਥ ਬਣਾਈ ਰੱਖਣਾ। ਜਿਹੜੇ ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਆਉਂਦੇ ਹੈਗੇ, ਵੀਡੀਓ ਦੇਖਦੇ ਆ, ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਦਾ ਵੀ ਬਹੁਤ ਧੰਨਵਾਦ ਜੀ। ਪਲੀਜ਼ ਰਿਕਵੈਸਟ ਆ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਸਾਥ ਅਤੇ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਵਧਣਾ ਗਾ। ਜਿਹੜੇ ਜਿਹੜੇ ਭੈਣ ਭਰਾ ਆਪਣੇ ਨਾਲ ਨਵੇਂ ਜੁੜ ਰਹੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਲਓ ਜੀ, ਆਪਾਂ ਰੋਟੀ ਬਣਾ ਲਈਏ ਅਤੇ ਰੋਟੀ ਬਣਾ ਕੇ ਉਸ ਤੋਂ ਬਾਅਦ ਬਸ ਕਿਚਨ ਦੀ ਸਾਫ਼ ਸਫਾਈ ਹੋ ਜੂਗੀ ਅਤੇ ਪੋਚੇ ਲਗਾਉਣੇ ਹੋਣਗੇ। ਕੱਪੜੇ ਤਾਂ ਆਪਾਂ ਧੋਣੇ ਨਹੀਂ ਗੇ ਅਤੇ ਹੋਰ ਕੋਈ ਜ਼ਿਆਦਾ ਕੰਮ ਹੈ ਨਹੀਂ ਗਾ। ਬਾਕੀ ਛੋਟਾ ਮੋਟਾ ਹਜੇ ਪੌਦੇ ਲਗਾਉਣ ਵਾਲੇ ਪਏ ਗਮਲਿਆਂ 'ਚ, ਇੱਕ ਦੋ ਤਾਂ ਮੈਂ ਲਗਾ ਤੇ ਸੀਗੇ ਅਤੇ ਉਹ ਗਮਲਿਆਂ ਨੂੰ ਕਲਰ ਵਗੈਰਾ ਕਰਨ ਵਾਲਾ ਸੀ ਅਤੇ ਕੁਛ ਨਵੇਂ ਲੈ ਕੇ ਆਉਣ ਵਾਲੇ ਸੀਗੇ ਅਤੇ ਤਾਂ ਕਰਕੇ ਬਸ ਉਹ ਐਵੇਂ ਪਏ ਹੈਗੇ ਇੱਕ ਦੋ ਪੌਦੇ ਤਾਂ। ਗਮਲੇ ਪਲਾਸਟਿਕ ਵਾਲੇ ਬਾਹਰ ਪਏ, ਥੋੜ੍ਹੇ ਜਿਹੇ ਰਫ ਜਿਹੇ ਹੋਏ ਪਏ ਸੀ ਅਤੇ ਤਾਂ ਕਰਕੇ ਮੈਨੂੰ ਐਂ ਸੀ ਵੀ ਇਹਨਾਂ ਨੂੰ ਚਲੋ ਪੇਂਟ ਕਰ ਦਈਏ ਇੱਕ ਵਾਰੀ, ਲਾਈਫ ਵੱਧ ਜਾਂਦੀ ਹੈ, ਨਹੀਂ ਤਾਂ ਇੱਦਾਂ ਚੀਜ਼ ਦੀ ਜਦੋਂ ਆਪਾਂ ਉਹਨਾਂ ਦੀ ਕੇਅਰ ਕਰਦੇ ਹਾਂ ਮਾੜੀ ਮੋਟੀ, ਅਤੇ ਬਾਕੀ ਪਏ ਵੀ ਸੋਹਣੇ ਲੱਗਦੇ ਹੈਗੇ। ਜਦੋਂ ਫੇਟ ਜਿਹੇ ਹੋਏ ਪਏ ਹੁੰਦੇ ਕਲਰ ਅਤੇ ਉਦੋਂ ਸੋਹਣੇ ਨਹੀਂ ਲੱਗਦੇ ਗੇ ਪਏ। ਬਾਕੀ ਉਹਨਾਂ ਨੂੰ ਆਪਾਂ ਅੱਧਾ ਘੰਟਾ ਦੇ ਦਾਂਗੇ ਪੌਦਿਆਂ ਨੂੰ, ਜਿੰਨਾ ਕੁ ਉਹਨਾਂ ਦਾ ਹੋਇਆ, ਜਿਹੜੇ ਕੋਈ ਲਗਾਉਣ ਵਾਲੇ ਹੋਏ ਗਮਲਾ ਕੋਈ ਫਰੀ ਹੋਇਆ ਤਾਂ ਉਹਨਾਂ ਦੇ ਵਿੱਚ ਲਗਾ ਦਾਂਗੇ, ਨਹੀਂ ਤਾਂ ਉਸ ਤੋਂ ਬਾਅਦ ਪੋਚਾ ਵਗੈਰਾ ਲਗਾ ਕੇ ਅਤੇ ਆਪਾਂ ਫਰੀ ਆਂਗੇ। ਜਦੋਂ ਪ੍ਰਭ ਨੇ ਜਾਣਾ ਹੋਇਆ ਅਤੇ ਉਦੋਂ ਕੋਈ ਚਾਹ ਪਾਣੀ ਬਣਾਵਾਂਗੇ, ਸਕੂਲ ਜਾਣਾ ਹੋਇਆ ਤਾਂ। ਉਮੀਦ ਕਰਦੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ ਜੀ। ਜੇਕਰ ਪਸੰਦ ਆਈ ਹੈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਜੇਕਰ ਆਪਣੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਾਂਗੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।